ਰੈਡੀ?
ਯੈਸ।
ਅੱਜ ਕਿੰਨੀ ਤਰੀਕ ਹੈ?
ਪੰਦਰਾਂ ਅਗਸਤ।
ਅੱਜ ਦੇ ਦਿਨ ਕੀ ਹੋਇਆ ਸੀ?
ਆਪਣਾ ਦੇਸ਼ ਆਜ਼ਾਦ ਹੋਇਆ ਸੀ।
ਆਪਣਾ ਦੇਸ਼ ਕਦੋਂ ਆਜ਼ਾਦ ਹੋਇਆ ਸੀ?
ਪੰਦਰਾਂ ਅਗਸਤ ਉੱਨੀ ਸੌ ਸੰਤਾਲੀ।
ਅੱਜ ਦੇ ਦਿਨ ਕੀ ਕੀਤਾ ਜਾਂਦਾ?
ਝੰਡਾ ਲਹਿਰਾਇਆ ਜਾਂਦਾ।
ਕਿੱਥੇ ਲਹਿਰਾਇਆ ਜਾਂਦਾ ਝੰਡਾ?
ਲਾਲ ਕਿਲੇ ਤੇ।
ਝੰਡਾ ਕੌਣ ਕੌਣ ਲਹਿਰਾਉਂਦਾ?
ਮੋਦੀ।
ਮੋਦੀ ਕੌਣ ਹੈ?
ਪ੍ਰਧਾਨ ਮੰਤਰੀ।
ਅ, ਆਪਣੇ ਦੇਸ਼ ਦਾ ਪਹਿਲਾ ਪ੍ਰਧਾਨ ਮੰਤਰੀ ਕੌਣ ਸੀ?
ਜਵਾਹਰ ਲਾਲ ਨਹਿਰੂ।
ਓਕੇ, ਤੇ ਅ, ਦੇਸ਼ ਨੂੰ ਕਿਹਨਾਂ ਨੇ ਆਜ਼ਾਦ ਕਰਾਇਆ ਸੀ?
ਭਗਤ ਸਿੰਘ।
ਹਾਂਜੀ।
ਰਾਜਗੁਰੂ।
ਹਾਂਜੀ।
ਸ਼ਹੀਦ ਕਰਤਾਰ ਸਿੰਘ।
ਸਰਾਭਾ।
ਰੱਬ।
ਹੋ ਹੋਰ ਕੌਣ ਸੀ ਇੱਕ?
ਇੰਨਾ ਕੁ ਪਤਾ।
ਸ- ਸੁਨਾਮ ਦੇ ਸੁਨਾਮ ਦਾ ਕੌਣ ਸੀਗਾ?
ਨਾਮ ਦਾ ਊਧਮ ਸਿੰਘ।
ਊਧਮ ਸਿੰਘ। ਊਧਮ ਸਿੰਘ ਦੇ ਬਚਪਨ ਦਾ ਨਾਂ ਕੀ ਸੀ?
ਸ਼ੇਰ ਸਿੰਘ।
ਔਰ ਊਧਮ ਸਿੰਘ ਨੇ ਕ- ਕੀ ਕੀਤਾ ਸੀਗਾ?
ਜਲਿਆਂ ਵਾਲੇ ਬਾਗ ਦਾ ਬਦਲਾ ਲੈਤਾ ਸੀ।
ਅੱਛਾ, ਊਧਮ ਸਿੰਘ ਨੇ ਕਿਸ ਨੂੰ ਗੋਲੀ ਮਾਰੀ ਸੀ?
ਲੰਡਨ ਦੇ ਵਿੱਚ।
ਹਾਂ।
ਮਾਈਕਲ ਐਡਵਾਇਰ ਨੂੰ।
ਓਕੇ, ਜਿਹੜਾ ਲੰਡਨ ਆ ਉਹ ਕਿੱਥੇ ਸਥਿਤ ਹੈ?
ਇੰਗ- ਇੰਗਲੈਂਡ।
ਇੰਗਲੈਂਡ 'ਚ। ਤੇ ਔਰ ਭਗਤ ਭਗਤ ਸਿੰਘ ਨੂੰ ਫਾਂਸੀ ਕਦੋਂ ਹੋਈ ਸੀ?
ਹਮ, ਤੇਈ ਮਾਰਚ ਉੱਨੀ ਸੌ ਇਕੱਤੀ।
ਓਕੇ, ਕਿੱਥੇ ਹੋਈ ਸੀ ਫਾਂਸੀ ਉਹਨਾਂ ਨੂੰ?
ਹਮ, ਲਾਹੌਰ।
ਲਾਹੌਰ ਕਿੱਥੇ ਹੈ?
ਲਾਹੌਰ, ਪਾਕਿਸਤਾਨ।
ਔਰ ਉਹ ਜੇਲ੍ਹ ਦਾ ਨਾਮ ਕੀ ਸੀ?
Central jail.
Lahore.
Central jail Lahore.
ਠੀਕ ਹੈ, ਆਪਾਂ ਕਿੱਥੇ ਰਹਿੰਦੇ ਆ?
ਇੰਡੀਆ।